ਬਹੁਤ ਹੀ ਜ਼ਿਆਦਾ ਸਾਰਿਆਂ ਦੀ ਫੇਵਰੇਟ ਡਿਸ਼ ਬਣਾਉਣ ਲੱਗੇ ਆ, ਜਿਹਦੇ ਨਾਲ ਕਿ ਡਿਨਰ ਬ੍ਰੇਕਫਾਸਟ ਬਹੁਤ ਅਧੂਰਾ ਹੈ। ਅਗਰ ਆਪਾਂ ਇਸ ਨੂੰ ਬਣਾ ਲਾਂਗੇ ਤਾਂ ਤੁਸੀਂ ਚਾਹੇ ਦਾਲ ਸਬਜ਼ੀਆਂ ਵੀ ਨਾ ਬਣਾਇਓ। ਤੇ ਉਹਦੇ ਲਈ ਆਪਾਂ ਨੇ ਕੀ ਕੀ ਲੈਤਾ ਹੈ? ਹਰਾ ਧਨੀਆ, ਪੁਦੀਨਾ, ਥੋੜ੍ਹੇ ਜਿਹੇ ਹਰੇ ਚਨੇ, ਸੁੱਕੀ ਲਾਲ ਮਿਰਚ, ਪਿਆਜ਼ ਥੋੜ੍ਹਾ ਜਿਹਾ, ਥੋੜ੍ਹਾ ਜਿਹਾ ਆਪਾਂ ਨੇ ਲੈਤਾ ਔਰੇਂਜ। ਤੁਹਾਡੇ ਕੋਲੇ ਨਿੰਬੂ ਹੈਗਾ ਤਾਂ ਤੁਸੀਂ ਨਿੰਬੂ ਵੀ ਲੈ ਸਕਦੇ ਹੋ, ਤੇ ਥੋੜ੍ਹਾ ਜਿਹਾ ਅਦਰਕ। ਹਾਂਜੀ, ਤੁਹਾਡੇ ਕੋਲੇ ਜੇ ਅਗਰ ਹਰੀਆਂ ਮਿਰਚਾਂ ਹੈਗੀਆਂ ਨੇ ਤਾਂ ਤੁਸੀਂ ਹਰੀਆਂ ਵੀ ਯੂਜ਼ ਕਰ ਸਕਦੇ ਹੋ, ਪਰ ਮੈਂ ਅੱਜ ਲਾਲ ਜਿਹੜੇ ਸੁੱਕੀਆਂ ਮਿਰਚਾਂ ਨੇ ਉਹਨਾਂ ਨੂੰ ਯੂਜ਼ ਕਰੂੰਗੀ। ਥੋੜ੍ਹੀਆਂ ਜਿਹੀਆਂ ਬਸ ਪਾ ਲਓ, ਜਿੰਨਾ ਕੁ ਤੁਸੀਂ ਤਿੱਖਾ ਹਨਾ ਪਸੰਦ ਕਰਦੇ ਹੋ। ਤੇ ਇਹਨਾਂ ਨੂੰ ਸਭ ਤੋਂ ਪਹਿਲਾਂ ਆਪਾਂ ਬਿਲਕੁਲ ਥੋੜ੍ਹਾ ਜਿਹਾ ਪਾਣੀ ਪਾ ਕੇ ਪੀਸਾਂਗੇ, ਕਿਉਂਕਿ ਅੱਗੇ ਆਪਾਂ ਨਾ ਇਸੇ ਤਰੀਕੇ ਦੇ ਨਾਲ ਇਸ ਨੂੰ ਬਣਾਉਂਦੇ ਸੀਗੇ। ਹੁਣ ਤਾਂ ਆਪਾਂ ਮਿਕਸੀਆਂ ਦੇ ਵਿੱਚ ਬਣਾਉਣ ਲੱਗ ਗਏ ਤੇ ਹਨਾ ਉਹਦਾ ਟੇਸਟ ਤੇ ਇਹਦਾ ਟੇਸਟ ਬਹੁਤ ਜ਼ਿਆਦਾ ਫਰਕ ਹੈ। ਹਾਂਜੀ ਫਰੈਂਡ, ਪਲੀਜ਼ ਜਦੋਂ ਤੱਕ ਆਪਾਂ ਇਹ ਡਿਸ਼ ਬਣਾ ਰਹੇ ਹਾਂ, ਅਗਰ ਤੁਸੀਂ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਜਲਦੀ ਜਲਦੀ ਕਰ ਲਓ ਤੇ ਬੈਲ ਆਈਕਨ ਦਾ ਬਟਨ ਵੀ ਜ਼ਰੂਰ ਦਬਾਉਣਾ, ਤਾਂ ਕਿ ਇਸ ਤਰੀਕੇ ਦੀਆਂ ਵਧੀਆ ਵਧੀਆ ਡਿਸ਼ਾਂ ਤੁਹਾਡੇ ਲਈ ਆਪਾਂ ਲੈ ਕੇ ਆਉਂਦੇ ਰਹੀਏ। ਹਾਂਜੀ, ਚੰਗੇ ਤਰੀਕੇ ਦੇ ਨਾਲ ਜਿਹੜੇ ਆਪਣੇ ਇਹਦੇ ਬੀਜ ਨੇ ਉਹਨਾਂ ਨੂੰ ਪੀਸ ਲਾਂਗੇ। ਕਈ ਜਗ੍ਹਾ ਤੇ ਨਾ ਸਲਵੱਟੇ ਨਾਲ ਵੀ ਪੀਸੀ ਜਾਂਦੀ ਹੈ ਹਨਾ ਇਹ, ਜਿੱਦਾਂ ਕਿ ਜਿਹੜੇ ਪਹਾੜੀ ਏਰੀਏ ਨੇ ਉਧਰ। ਦੇਖੋ, ਆਪਾਂ ਨੇ ਸਾਰੀਆਂ ਜਿਹੜੀਆਂ ਮਿਰਚਾਂ ਨੇ ਉਹਨਾਂ ਨੂੰ ਪੀਸ ਲਿਆ। ਪਿਆਜ਼ ਆਪਾਂ ਬਿਲਕੁਲ ਥੋੜ੍ਹਾ ਜਿਹਾ ਲਵਾਂਗੇ, ਜ਼ਿਆਦਾ ਨਹੀਂ। ਇਹਨੂੰ ਵੀ ਆਪਾਂ ਪੀਸ ਲਾਂਗੇ, ਕਿਉਂਕਿ ਜਿਹੜੀ ਰੈਸਪੀ ਅੱਜ ਆਪਾਂ ਇਹ ਬਣਾ ਰਹੇ ਹਾਂ ਨਾ, ਇਹਦੇ ਵਿੱਚ ਪਿਆਜ਼ ਜ਼ਿਆਦਾ ਯੂਜ਼ ਨਹੀਂ ਹੁੰਦਾ। ਅਗਰ ਤੁਸੀਂ ਇਕੱਲੇ ਧਨੀਏ ਤੋਂ ਬਣਾ ਰਹੇ ਹੋ, ਹਰੀ ਮਿਰਚ ਤੋਂ, ਤਾਂ ਪਿਆਜ਼ ਬਿਲਕੁਲ ਵੀ ਯੂਜ਼ ਨਾ ਕਰਿਓ। ਪਰ ਇਹ ਆਪਾਂ ਥੋੜ੍ਹੀ ਮਿਕਸ ਬਣਾ ਰਹੇ ਹਾਂ, ਇਹਦੇ ਵਾਸਤੇ ਆਪਾਂ ਥੋੜ੍ਹਾ ਜਿਹਾ ਪਿਆਜ਼ ਯੂਜ਼ ਕਰਿਆ। ਹਾਂਜੀ, ਹੁਣ ਆਪਾਂ ਅਗਲੀ ਚੀਜ਼ ਜਿਹੜੀ ਆਪਣੇ ਹਰੇ ਚਨੇ ਨੇ, ਚੰਗੇ ਤਰੀਕੇ ਨਾਲ ਆਪਾਂ ਇਹਨਾਂ ਨੂੰ ਵੀ ਪੀਸ ਲਾਂਗੇ।
ਹਾਂਜੀ, ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਆਪਾਂ ਅਦਰਕ ਦਾ ਟੁਕੜਾ ਲੈਤਾ, ਇਹ ਵੀ ਆਪਾਂ ਇਹਦੇ ਵਿੱਚ ਪਾ ਲਾਂਗੇ। ਦੇਖੋ, ਹਜੇ ਆਪਾਂ ਇਹਦੇ ਵਿੱਚ ਨਮਕ ਨਹੀਂ ਐਡ ਕੀਤਾ, ਕਿਉਂਕਿ ਨਮਕ ਪਾਵਾਂਗੇ ਤਾਂ ਇਹ ਸਾਰੀਆਂ ਚੀਜ਼ਾਂ ਨਾ ਪਾਣੀ ਜਿਹਾ ਛੱਡ ਜਾਂਦੀਆਂ ਨੇ। ਨਮਕ ਨੂੰ ਆਪਾਂ ਬਾਅਦ ਦੇ ਵਿੱਚ ਐਡ ਕਰਾਂਗੇ। ਤੇ ਹੁਣ ਆਪਣੇ ਚਨੇ ਵੀ ਪੀਸੇ ਗਏ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਪਣਾ ਪੁਦੀਨਾ, ਜਿਹੜਾ ਫਰੈਸ਼ ਮਿੰਟ ਆਪਾਂ ਕਹਿ ਦਿੰਨੇ ਆ, ਬਿਲਕੁਲ ਫਰੈਸ਼ ਪੁਦੀਨਾ ਆਪਣੇ ਕੋਲੇ। ਇਹ ਹੁਣ ਬਹੁਤ ਹੀ ਫਰੈਸ਼ ਤੁਹਾਨੂੰ ਮਾਰਕੀਟ ਦੇ ਵਿੱਚੋਂ ਵੀ ਮਿਲ ਜਾਏਗਾ। ਵੈਸੇ ਤੁਹਾਨੂੰ ਇਹਦੀ ਇੱਕ ਡੰਡੀ ਵਗੈਰਾ ਕਿਤੋਂ ਮਿਲਦੀ ਹੈ ਨਾ, ਕਿਤੇ ਵੀ ਨਰਸਰੀ ਵਗੈਰਾ ਚੋਂ, ਤਾਂ ਤੁਸੀਂ ਲਿਆ ਕੇ ਲਗਾ ਲਓ। ਇਹ ਬਹੁਤ ਜ਼ਿਆਦਾ ਫੈਲ ਜਾਂਦਾ ਹੈ। ਕਿਸੇ ਇਸ ਜਗ੍ਹਾ ਤੇ ਲਗਾਉਣਾ ਜਿੱਥੇ ਪਾਣੀ ਜ਼ਿਆਦਾ ਹੋਵੇ, ਕਿਉਂਕਿ ਇਹ ਪਾਣੀ ਕਾਫੀ ਲੈਂਦਾ। ਕੋਈ ਗਮਲੇ ਦੇ ਵਿੱਚ, ਕਿਸੇ ਕੁੱਜੇ ਦੇ ਵਿੱਚ, ਕਿਸੇ ਵੀ ਚੀਜ਼ ਦੇ ਵਿੱਚ ਤੁਸੀਂ ਇਹਨੂੰ ਪਾ ਕੇ ਰੱਖ ਦਿਓ। ਹਾਂਜੀ, ਪੁਦੀਨੇ ਨੂੰ ਵੀ ਆਪਾਂ ਚੰਗੇ ਤਰੀਕੇ ਨਾਲ ਪੀਸ ਲਾਂਗੇ।